ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਰਾਜਵੀਰ ਜਵੰਦਾ ਦੀ ਜਾਨ ਬਚ ਸਕਦੀ ਸੀ ਜੇ ਧੀ ਨੇ ਕਹਾ, ਪਾਪਾ ਧੋਖਾ ਨਾ ਕਰੋ। ਗਾਇਕ ਰੇਸ਼ਮ ਅਨਮੋਲ ਦਾ ਖੁਲਾਸਾ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਬੇਵਕਤ ਦੇਹਾਂਤ ਤੋਂ ਬਾਅਦ ਉਹਨਾਂ ਦੇ ਇਲਾਜ ਅਤੇ ਹਾਲਾਤ ਬਾਰੇ ਦਿਲ ਦਹਿਲਾ ਦੇਣ ਵਾਲੇ ਤੱਥ ਸਾਹਮਣੇ ਆਏ ਹਨ। ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਗਿਆਰਾਂ ਦਿਨਾਂ ਤੱਕ ਮੌਤ ਨਾਲ ਲੜਨ ਵਾਲੇ ਜਵੰਦਾ ਸ਼ਾਇਦ ਬਚ ਸਕ ਬਚ ਜਾਂਦੇ, ਜੇ ਉਹਨਾਂ ਦਾ ਦਿਮਾਗ ਕਾਰਜਸ਼ੀਲ ਹੁੰਦਾ। ਹਾਲਾਂਕਿ ਹਾਦਸੇ ਤੋਂ ਲੈ ਕੇ ਆਖਰੀ ਸਾਹ ਤੱਕ ਉਹਨਾਂ ਦਾ ਦਿਮਾਗ ਜਵਾਬ ਦੇਣ ਵਿੱਚ ਅਸਫਲ ਰਿਹਾ। ਜਵੰਦਾ ਨੇ ਬੁੱਧਵਾਰ ਨੂੰ ਸਵੇਰੇ ਦਸ ਪਚਵੰਜਾ ਵਜੇ ਆਖਰੀ ਸਾਹ ਲਿਆ। ਦਿਮਾਗ ਕਾਰਜਸ਼ੀਲ ਨਾ ਹੋਣ ਕਾਰਨ ਨਹੀਂ ਹੋ ਸਕਿਆ ਆਪਰੇਸ਼ਨ। ਗਾਇਕ ਰੇਸ਼ਮ ਅਨਮੋਲ, ਜੋ ਲਗਾਤਾਰ ਹਸਪਤਾਲ ਵਿੱਚ ਜਵੰਦਾ ਦੇ ਨਾਲ ਮੌਜੂਦ ਸਨ, ਨੇ ਦੱਸਿਆ ਕਿ ਦਿਮਾਗ ਦੇ ਸਿਗਨਲ ਨਾ ਮਿਲਣ ਕਾਰਨ ਡਾਕਟਰ ਉਹਨਾਂ ਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਨਹੀਂ ਕਰ ਸਕੇ। ਡਾਕਟਰਾਂ ਦੀ ਦਲੀਲ। ਰੇਸ਼ਮ ਅਨਮੋਲ ਨੇ ਦੱਸਿਆ ਕਿ ਜਵੰਦਾ ਦੀਆਂ ਪਸਲੀਆਂ ਨੂੰ ਨੁਕਸਾਨ ਪਹੁੰਚਿਆ ਸੀ, ਪਰ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਸਿਰਫ਼ ਤਾਂ ਹੀ ਸੰਭਵ ਸੀ ਜੇ ਉਹਨਾਂ ਦਾ ਦਿਮਾਗ ਸਰਗਰਮ ਹੁੰਦਾ। ਦਿਮਾਗ ਦਾ ਕਾਰਜ। ਰੇਸ਼ਮ ਅਨਮੋਲ ਨੇ ਸਮਝਾਇਆ ਕਿ ਦਿਮਾਗ ਸਰੀਰ ਲਈ ਰਿਮੋਟ ਕੰਟਰੋਲ ਵਾਂਗ ਹੈ। ਗਿਆਰਾਂ, ਗਿਆਰਾਂ, ਬਾਰਾਂ ਅਤੇ ਸੋਲਾਂ ਵਰਗੀਆਂ ਐਲ ਵਨ, ਐਲ ਟੂ ਅਤੇ ਐਲ ਸਿਕਸ ਵਰਗੀਆਂ ਨਾੜੀਆਂ ਰਾਹੀਂ ਸੰਕੇਤ ਦਿੰਦਾ ਹੈ ਕਿ ਦਰਦ, ਗਰਮੀ ਜਾਂ ਠੰਡ ਮਹਿਸੂਸ ਹੋ ਰਹੀ ਹੈ। ਜਵੰਦਾ ਦਾ ਦਿਮਾਗ ਪੂਰੀ ਤਰ੍ਹਾਂ ਕੰਮ ਕਰਨਾ ਬੰਦ ਕਰ ਚੁੱਕਾ ਸੀ। ਰੇਸ਼ਮ ਅਨਮੋਲ ਅਤੇ ਐਮੀ ਵਿਰਕ ਨੇ ਪੀਜੀਆਈ ਗੁਰੂਗ੍ਰਾਮ, ਮੇਦਾਂਤਾ, ਇੱਥੋਂ ਤੱਕ ਕਿ ਅਮਰੀਕਾ ਅਤੇ ਇੰਗਲੈਂਡ ਦੇ ਡਾਕਟਰਾਂ ਨਾਲ ਵੀ ਰਾਜਵੀਰ ਦੀ ਸਿਹਤ ਰਿਪੋਰਟ ਬਾਰੇ ਸਲਾਹ ਮਸ਼ਵਰਾ ਕੀਤਾ, ਪਰ ਸਾਰੇ ਡਾਕਟਰਾਂ ਨੇ ਹਾਲਾਤ ਨੂੰ ਗੰਭੀਰ ਦੱਸਿਆ। ਰੇਸ਼ਮ ਅਨਮੋਲ ਨੇ ਇਹ ਵੀ ਖੁਲਾਸਾ ਕੀਤਾ ਕਿ ਜਵੰਦਾ ਦੀ ਧੀ ਹੇਮੰਤ ਕੌਰ ਹਰ ਵਾਰ ਹਸਪਤਾਲ ਆ ਕੇ ਆਪਣੇ ਪਿਤਾ ਨੂੰ ਭਾਵੁਕ ਹੋ ਕੇ ਕਹਿੰਦੀ ਸੀ, ਪਿਤਾ ਜੀ, ਸਾਡੇ ਨਾਲ ਧੋਖਾ ਨਾ ਕਰੋ। ਪਰ ਜਵੰਦਾ ਦੀ ਜਾਨ ਨਹੀਂ ਬਚਾਈ ਜਾ ਸਕੀ। ਪਹਿਲੇ ਦੋ ਦਿਨ ਜਦੋਂ ਜਵੰਦਾ ਨੂੰ ਸਤਾਈ ਤੋਂ ਸਤਾਈ ਸਤੰਬਰ ਨੂੰ ਪਿੰਜੌਰ ਹਾਦਸੇ ਤੋਂ ਬਾਅਦ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰਾਂ ਨੇ ਪਹਿਲੇ ਬਾਰਾਂ ਘੰਟੇ ਨਾਜ਼ੁਕ ਦੱਸੇ। ਦੂਜੇ ਦਿਨ ਤੱਕ ਆਕਸੀਜਨ ਸਹਾਇਤਾ ਤੀਹ ਪ੍ਰਤੀਸ਼ਤ 'ਤੇ ਆ ਗਈ ਅਤੇ ਸਰੀਰ ਨੇ ਆਪਣੇ ਆਪ ਸਾਹ ਲੈਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਰਿਕਵਰੀ ਦੀ ਉਮੀਦ ਬੱਝੀ। Recovery zero. ਹਾਲਾਂਕਿ ਬਹੱਤਰ ਘੰਟਿਆਂ ਬਾਅਦ ਰਿਕਵਰੀ ਜ਼ੀਰੋ ਹੋ ਗਈ। ਭਾਵੇਂ ਉਹਨਾਂ ਦੇ ਗੁਰਦੇ ਕੰਮ ਕਰ ਰਹੇ ਸਨ ਅਤੇ ਦਾੜ੍ਹੀ ਵਧ ਰਹੀ ਸੀ, ਜਿਸ ਨਾਲ ਹੇਠਲੇ ਸਰੀਰ ਦੇ ਕੰਮ ਕਰਨ ਦਾ ਭਰਮ ਪੈਦਾ ਹੋਇਆ। ਦਿਮਾਗ ਦੇ ਕੰਮ ਕਰਨ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਅੰਤਿਮ ਸੰਸਕਾਰ 'ਤੇ ਸਥਾਨਕ ਨਿਵਾਸੀਆਂ ਨੇ ਦੱਸਿਆ ਕਿ ਰਾਜਵੀਰ ਜਵੰਦਾ ਦੇ ਕੈਰੀਅਰ ਦਾ ਪਹਿਲਾ ਵੱਡਾ ਸਟੇਜ ਦੋ ਹਜ਼ਾਰ ਦਸ ਗਿਆਰਾਂ ਵਿੱਚ ਪਿੰਡ ਵਿੱਚ ਮਾਤਾ ਭਗਵਤੀ ਜਾਗਰਣ ਤੇ ਬਣਿਆ ਸੀ। ਉਸ ਸਮੇਂ ਜਦੋਂ ਮੁੱਖ ਗਾਇਕ ਸ਼ਰਾਬ ਪੀ ਕੇ ਭੱਜ ਗਿਆ ਤਾਂ ਪ੍ਰਬੰਧਕ ਜਵੰਦਾ ਨੂੰ ਘਰੋਂ ਲੈ ਕੇ ਆਏ। ਉੱਥੇ ਉਹਨਾਂ ਨੇ ਕੁਲਦੀਪ ਮਾਣਕ ਦਾ ਗੀਤ ਮਾਂ ਹੁੰਦੀ ਤਾਂ ਮਾਂ ਗਾਇਆ, ਜਿਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਦੇ ਪੁੱਤਰ ਦਿਲਾਵਰ ਸਿੰਘ ਨੇ ਉਹਨਾਂ ਦੀ ਚਿਖਾ ਨੂੰ ਅਗਨੀ ਦਿੱਤੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।
ਮੰਮਾ।